ਰਾਧੇ ਸਭ ਨੂੰ। ਅੱਜ ਨਾ ਮੈਂ ਤੁਹਾਨੂੰ ਪਿੰਡ ਵਾਲਾ Swimming Pool ਦਿਖਾਉਣ ਜਾ ਰਹੀ ਹਾਂ। ਸ਼ਹਿਰਾਂ ਵਾਲਿਆਂ ਨੇ ਤਾਂ ਦੋ ਢਾਈ, ਮਤਲਬ ਕਿ ਇੱਕ ਅੱਧੇ ਮਰਲੇ 'ਚ ਬਣਾਇਆ ਹੁੰਦਾ ਹੈ। ਪਿੰਡਾਂ ਵਾਲਿਆਂ ਨੇ ਦੇਖੋ ਜੀ, ਅੱਧੇ ਨਾਲੋਂ ਜ਼ਿਆਦਾ ਖੇਤ 'ਚ ਹੀ ਬਣਾ ਛੱਡਿਆ ਹੈ। ਖੁੱਲ੍ਹਾ ਨਿਓਤਾ ਹੁੰਦਾ, ਜਿਹੜਾ ਮਰਜ਼ੀ ਆਏ, ਨਹਾਏ ਧੋਏ ਤੇ ਜਾਏ। ਪਿੰਡ ਵਿੱਚ ਬਣਾਇਆ Swimming Pool, ਜਿਹੜਾ ਮਰਜ਼ੀ ਆਏ, ਨਹਾਏ ਧੋਏ ਤੇ ਜਾਏ। ਦੂਰੋਂ ਦੂਰੋਂ ਪਿੰਡ ਦੇ। ਇਹ ਦੇਖੋ, ਇਹ ਹੈ ਮੁਰਗੀ ਤੇ ਮੁਰਗੀ ਦੇ ਛੋਟੇ ਛੋਟੇ ਬੱਚੇ, ਜਿਹਨੂੰ ਅਸੀਂ ਪੰਜਾਬੀ ਵਿੱਚ ਚੂਚੇ ਵੀ ਕਹਿੰਦੇ ਹਾਂ, ਚੂਚੇ। ਇਹ ਜਿਹੜੀਆਂ ਚੀਜ਼ਾਂ ਮੈਂ ਤੁਹਾਨੂੰ ਦਿਖਾ ਰਹੀ ਹਾਂ ਨਾ, ਇਹ ਨੈਚੁਰਲ ਚੀਜ਼ਾਂ ਆ। ਇਹ ਤੁਹਾਨੂੰ ਪਿੰਡਾਂ ਵਿੱਚ ਹੀ ਮਿਲਣਗੇ ਦੇਖਣ ਨੂੰ। ਆਹ ਦੇਖੋ, ਕਹਿੰਦੇ ਨਾ ਬੱਚਿਆਂ ਦੇ ਵਿੱਚ ਵੀ, ਇਨਸਾਨਾਂ ਵਿੱਚ ਫੀਲਿੰਗ ਨਹੀਂ ਹੁੰਦੀ, ਜਾਨਵਰਾਂ 'ਚ ਫੀਲਿੰਗ ਹੁੰਦੀ ਹੈ। ਇਹਨਾਂ ਦੀ ਮੰਮੀ ਉਹਨਾਂ ਦੇ ਨਾਲ ਨਾਲ ਤੁਰਦੀ ਪਈ ਹੈ। ਇਹ ਇਹਨਾਂ ਦੇ ਪਾਪੇ। ਕਈ ਵਾਰੀ ਕਈ ਲੋਕ ਹੁੰਦੇ, ਉਹ ਨਹੀਂ ਜਾ ਪਾਉਂਦੇ ਆ। ਮੇਰੇ ਤਾਇਆ ਜੀ ਦੇ ਪੋਤਰੇ ਨੇ ਮੈਨੂੰ ਕਿਹਾ, "ਬੂਜੀ, ਸਾਡੇ ਵੀ ਮੇਰੀਆਂ ਮੁਰਗੀਆਂ ਦੀ ਵੀਡੀਓ ਬਣਾ ਕੇ ਪਾਓ ਨਾ ਆਪਣੇ ਚੈਨਲ 'ਤੇ।" ਮੈਂ ਕਿਹਾ, "ਕੋਈ ਗੱਲ ਨਹੀਂ, ਪਾ ਦਿੰਦੇ ਬੱਚੇ।" ਆਹ ਦੇਖੋ ਜੀ, ਇਹ ਮੁਰਗੇ ਨੂੰ ਪੈ ਗਈ ਖੁਰਕ। ਇਹ ਆ ਉਹਦੀ ਬਫੈਲੋ। ਆਹ ਦੇਖੋ ਮੁਰਗੇ, ਇਹ ਹੈ ਗਾਈ ਮਾਤਾ, ਸਬਕੀ ਮਾਤਾ। ਆਹ ਦੇਖੋ ਜੀ, ਛੋਟੇ ਛੋਟੇ ਬੱਚੇ, ਚੂਚੇ ਚੂਚੇ। ਮਾਂ ਦੇਖ ਲਓ ਇਹਨਾਂ ਦੀ ਵਿੱਚ ਹੀ ਹੈ ਇਹਦੇ ਨਾਲ ਹੀ। ਹੁਣ ਮੈਂ ਨਾ ਤੁਹਾਨੂੰ ਥੋੜ੍ਹਾ ਜਿਹਾ ਖੇਤਾਂ ਦਾ ਵਿਊ ਦਿਖਾਵਾਂਗੀ। ਇਹ ਦੇਖੋ, ਪਿੰਡ ਵਿੱਚ ਨਾ ਧਨੀਆ, ਓਰੀਜਨਲ ਦੇਸੀ ਧਨੀਆ, ਇਹ ਲਸਣ ਹੈ। ਹੁਣ ਨਾ ਮੈਂ ਤੁਹਾਨੂੰ ਗੇਹੂੰ, ਜਿਹਦੇ 'ਚ ਆਟਾ ਬਣਦਾ, ਇਹ ਆਟੇ ਦੀ ਫਸਲ ਉਗਾਈ ਹੋਈ ਹੈ। ਉਹ ਸਾਥ ਮੇਂ ਗੰਨੇ। ਆਹ ਦੇਖੋ, ਇਹ ਲਸਣ, ਧਨੀਆ, ਪਾਲਕ। ਇਹ ਦੇਖੋ ਪਾਲਕ, ਓਰੀਜਨਲ ਪਾਲਕ ਹੈ, ਜਿਹਦੇ 'ਤੇ ਨਾ ਕੋਈ ਸਪਰੇਅ ਕੀਤੀ ਗਈ, ਸਿਰਫ ਹੈਲ ਹੀ ਪਾਇਆ ਜਾਂਦਾ ਹੈ।
ਪਰ 10-15 ਹੋ ਗਏ।
ਇਹ ਸੀ ਜੀ, ਕਣਕ ਨੂੰ ਲੱਗ ਗਿਆ ਪਾਣੀ। ਲੋਕਾਂ ਨੇ ਖੇਤਾਂ ਵਿੱਚ ਨਾ ਕਣਕਾਂ ਨੂੰ ਪਾਣੀ ਲਾ ਦਿੱਤਾ। ਇਹ ਚੀਜ਼ਾਂ ਦੇਖਣ ਨੂੰ ਸਾਨੂੰ ਸ਼ਹਿਰਾਂ ਵਿੱਚ ਨਹੀਂ ਮਿਲਦੀਆਂ, ਪਿੰਡਾਂ ਵਿੱਚ ਮਿਲਦੀਆਂ। ਜੋ ਪਿਛਲੀ ਵਾਰੀ ਮੈਂ ਤੁਹਾਨੂੰ ਵਿਊ ਦਿਖਾਇਆ ਸੀ, ਕਣਕ ਛੋਟੀ ਛੋਟੀ ਸੀ। ਇਹ ਦੇਖੋ, ਆਲੂ ਵੀ ਲਗਾਏ ਹੋਏ, ਇਸ ਤਰ੍ਹਾਂ ਵੱਟਾਂ ਬਣਾ ਬਣਾ ਕੇ ਆਲੂ ਦੀਆਂ ਪੁੰਗਾਰਾਂ ਨਿਕਲ ਗਈ ਦੀਆਂ। ਇਹ ਦੇਖੋ, ਆਲੂ ਲੱਗੇ ਹੋਏ। ਇਹ ਪਿੱਛੇ ਸੰਤਰਿਆਂ ਦਾ ਬਾਗ, ਮਤਲਬ ਕਿ ਪੰਜ ਸੱਤ ਬੂਟੇ ਲੱਗੇ ਹੋਏ ਆ। ਆਹ ਦੇਖੋ, ਹੁਣ ਆਏ ਜੀ ਅਸੀਂ ਆਪਣੇ ਖੇਤ ਵਿੱਚ, ਇੱਥੋਂ ਅਸੀਂ ਪੁੱਟਣ ਲੱਗੇ ਹਾਂ ਸ਼ਲਗਮ ਤੇ ਮੂਲੀਆਂ।
ਚੱਪਲ ਖੋਲ ਲੈ ਨਾ।
ਇਹ ਮੇਰੇ ਤਾਇਆ ਜੀ ਦਾ ਪੋਤਰਾ ਮੈਨੂੰ ਬੋਲ ਰਿਹਾ ਸੀ, "ਬੂਜੀ, ਤੁਸੀਂ ਨਾ ਆਪਣੇ ਘਰ ਮੂਲੀਆਂ ਤੇ ਸ਼ਲਗਮ ਲੈ ਜਾਓ।" ਇਹ ਦੇਖੋ, ਆਪਣੀ ਮੂਲੀਆਂ ਤੇ ਸ਼ਲਗਮ ਪੁੱਟ ਰਿਹਾ ਹੈ। ਇਹ ਪਟੋ ਗਈ ਮੂਲੀਆਂ। ਇਹ ਬੱਚੇ ਨੇ ਮੈਨੂੰ ਬਹੁਤ ਮੂਲੀਆਂ ਦਿੱਤੀਆਂ ਪੁੱਟ ਕੇ ਤੇ ਸ਼ਲਗਮ। ਅਗਰ ਇਹ ਮੇਰਾ ਪਿੰਡ ਦਾ ਬਲੌਗ ਤੁਹਾਨੂੰ ਪਸੰਦ ਆਇਆ ਹੋਏ ਤੇ ਰਾਧੇ ਰਾਧੇ। ਧੋ ਵੀ ਦਿੱਤੀਆਂ।